ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਤੇ ਇੱਕ ਝੋਟੀ ਦਿਖਾਉਣ ਜਾ ਰਹੇ ਹਾਂ, ਦੋ ਮੱਝਾਂ ਤੇ ਇੱਕ ਝੋਟੀ ਦਿਖਾਉਣ ਜਾ ਰਹੇ ਹਾਂ। ਇਹ ਫੋਰ ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਅਮਨਦੀਪ ਸਿੰਘ ਬਾਈ, ਪਿੰਡ ਚੌਹਾਨ ਕੇ ਖੁਰਦ, ਜ਼ਿਲ੍ਹਾ ਤੇ ਤਹਿਸੀਲ ਆਪਣਾ ਬਰਨਾਲਾ ਪੈਂਦੀ ਆ।
ਜ਼ਿਲ੍ਹਾ ਤੇ ਤਹਿਸੀਲ ਬਰਨਾਲਾ ਪਏਗਾ, ਪਿੰਡ ਚੌਹਾਨ ਕੇ।
ਹਾਂ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਅਠਾਨਵੇਂ ਇੱਕ ਸੌ ਪੰਤਾਲੀ ਜ਼ੀਰੋ ਪਚਵੰਜਾ ਸਤਾਨਵੇਂ।
ਅਠਾਨਵੇਂ ਇੱਕ ਸੌ ਪੰਤਾਲੀ ਜ਼ੀਰੋ ਪਚਵੰਜਾ ਸਤਾਨਵੇਂ।
ਪੰਤਾਲੀ ਜ਼ੀਰੋ ਪਚਵੰਜਾ ਸਤਾਨਵੇਂ ਜੀ। ਹਾਂਜੀ ਬਾਈ।
ਠੀਕ ਹੈ ਜੀ। ਜਿਹੜੀ ਆਪਾਂ ਸਕਰੀਨ ਤੇ ਪਹਿਲੇ ਨੰਬਰ ਤੇ ਮੈਂਹ ਦੇਖ ਰਹੇ ਜੀ, ਇਹ ਕਿਵੇਂ ਸੂਏ ਸੂਈ ਹੈ ਜੀ ਹੁਣ?
ਹਾਂ ਬਾਈ। ਇਹ ਬਾਈ ਤੀਜੇ ਸੂਏ ਸੂਈ ਆ, ਆਪਣੇ ਰਿਸ਼ਤੇਦਾਰੀ ਚੋਂ ਹੀ ਆਈ ਆ ਬਾਈ।
ਤੀਜੇ ਸੂਏ। ਠੀਕ ਹੈ ਜੀ। ਸੂਈ ਨੂੰ ਟਾਈਮ ਕਿੰਨਾ ਕੁ ਜਾਣੀ ਕਿ
ਹੂੰ ਬਾਈ ਦੋ ਡੇਢ ਕੁ ਘੰਟਾ ਹੋ ਗਿਆ, ਦੋ ਘੰਟੇ ਹੋ ਗਏ ਹੋਣਗੇ ਬਸ।
ਡੇਢ ਕੁ ਘੰਟੇ ਹੋਇਆ ਤਾਂ। ਠੀਕ ਹੈ, ਤੇ ਬੋਲਾ ਤੁਸੀਂ ਦੇਖ ਸਕਦੇ ਹੋ।
ਹਾਂ,
ਠੀਕ ਹੈ ਜੀ, ਕਿੰਨਾ ਤਿਆਰ ਆ ਬੋਲਾ ਇਹਦਾ?
ਬੋਲਾ ਤਾਂ ਬਈ ਆ ਕੁਛ ਕੱਢ ਕੇ ਇਹਨੂੰ ਪਿਆਤਾ ਤੇ ਦੋ ਦੋ ਲੀਟਰ ਵਾਂਗੂ ਕੱਢ ਕੇ ਪਿਆਤਾ, ਕਿਲੋ ਕੁ ਬਸ ਬੱਚੇ ਨੂੰ ਚੰਗਾਇਆ ਬਾਈ।
ਠੀਕ ਹੈ ਜੀ,
ਤਿੰਨ ਕਿਲੋ ਬੋਲਾ ਇਹ ਚੋਂ ਕੱਢਿਆਗਾ, ਬਾਕੀ ਹੁਣ ਇਹ ਥੱਲੇ ਹੀ ਆ।
ਠੀਕ ਹੈ ਜੀ, ਠੀਕ ਹੈ ਜੀ। ਪਿਛਲੇ ਸੂਏ ਕੀ ਰਿਕਾਰਡ ਰਿਹਾ ਜੀ ਇਹਦਾ?
ਸਤਾਰਾਂ ਕਿਲੋ ਬਾਈ ਕੰਡੇ ਦਾ ਤੋਲ ਰਿਹਾ।
ਸਤਾਰਾਂ ਕਿਲੋ।
ਹਾਂ
ਬਾਕੀ ਅੱਡੋ ਅੱਡ ਸਮਝ ਹੈ ਵੀਰ ਦੀ।
ਹਾਂ
ਇਸ ਵਾਰ ਉਮੀਦ ਜਾਣੀ ਕਿ ਅਠਾਰਾਂ ਤੋਂ ਉੱਨੀ ਦੀ ਕਰਦੇ ਆਪਾਂ, ਬਸ ਸਤਾਰਾਂ ਜਾਣੀ ਕਿ ਤੁਸੀਂ।
ਹਾਂ ਬਾਈ, ਚੋਇਆਗਾ ਬਾਈ। ਐ ਨਾ ਅਗਲਾ ਕਹੇ ਵੀ ਇਹ ਛੋਟੀ ਆ ਮੈਂ ਜਾਂ ਉਹ ਆ, ਰੰਗਬਾਜ਼ ਮੈਂ ਆ ਪੂਰੀ ਜਿੰਦ ਜਾਨ।
ਹਾਂ, ਬਾਕੀ ਕੱਦ ਜਿੰਦ ਜਾਨ ਦੇ ਵਿੱਚ ਆ, ਕੱਦ ਕਾਠ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤਾਜ਼ੀ ਸੂਈ ਹੈ, ਜੈਡ ਬਲੈਕ ਦੇ ਵਿੱਚ ਆ ਗਈ।
ਜੈਡ ਬਲੈਕ ਆ ਬਾਈ ਜਮਾ, ਜੈਡ ਬਲੈਕ ਹੀ ਕੱਟੀ ਆ, ਜੈਡ ਬਲੈਕ ਹੀ ਕੱਟੀ ਆ ਬਾਈ ਜਮਾ।
ਥਣ ਵਗੈਰਾ ਲੋ ਤੁਸੀਂ ਦੇਖੋ, ਮੈਂ ਇੱਕ ਨੰਬਰ ਆ, ਤੁਸੀਂ ਦੇਖ ਸਕਦੇ
ਇੱਕ ਵੀ ਵਾਲ ਚਿੱਟਾ ਨਹੀਂ ਹੈਗਾ ਬਾਈ, ਇੱਕ ਵੀ ਵਾਲ ਮੈਂਸ ਦੇ ਚਿੱਟਾ ਨਹੀਂ ਬਾਈ।
ਤਾਂ ਟੇਲ ਵਗੈਰਾ ਤੁਸੀਂ ਦੇਖੋ, ਜਮਾ ਜੈਡ ਬਲੈਕ ਦੇ ਵਿੱਚ ਆ ਗਈ।
ਚਵਾਈ ਬਾਈ ਇੱਕ ਨੰਬਰ, ਸਰਲੇ ਸਿੱਟੇ ਦੀ ਸਾਰੇ ਗਾਇ ਦੀ ਬਾਈ, ਤੇ ਫੋਨ ਤੇ ਮੰਗਾ ਲੈ, ਪੈਸੇ ਭੇਜ ਕੇ ਜਾਣਾ, ਮਾਰ ਕੇ ਦਿਖਾ ਦਾਂਗੇ ਵੀ ਧਾਰਾਂ।
ਚਵਾਈ ਜਮਾ ਇੱਕ ਕੋਈ ਭੂਰ ਸਰ ਲੈਣੀ, ਚਵਾਈ ਦੀ ਇੱਕ ਨੰਬਰ ਆ। ਠੀਕ ਹੈ ਜੀ, ਤੋਰਿਓ ਬਾਹਰ ਨੂੰ ਮੜੀ।
ਹੂੰ
ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਰੀਜਨਲ ਤੀਜੇ ਸੂਏ ਸੂਈ ਹੈ, ਜਿੰਦ ਜਾਨ ਦੇ ਵਿੱਚ ਆ। ਤੁਸੀਂ ਦੇਖ ਸਕਦੇ ਹੋ, ਸਿਰਫ ਦੋ ਢਾਈ ਘੰਟੇ ਹੋਏ ਸੂਈ ਨੂੰ। ਤੁਸੀਂ ਦੇਖ ਸਕਦੇ ਹੋ ਥਣ ਵਗੈਰਾ ਤੁਸੀਂ ਦੇਖ ਸਕਦੇ ਹੋ, ਐਨ ਇੱਕ ਨੰਬਰ ਆ। ਸੋਹਣੇ ਮੁੱਠੀ ਵਾਲੇ ਚਵਾਈ ਵਾਲਾ ਥਣ ਲੱਗੇ, ਤੁਸੀਂ ਦੇਖ। ਠੀਕ ਹੈ ਜੀ, ਤਾਂ ਮੂੰਹ ਮੱਥਾ ਚ ਸਿੰਘ ਵਗੈਰਾ ਤੁਸੀਂ ਦੇਖ ਸਕਦੇ ਹੋ, ਐਨ ਇੱਕ ਨੰਬਰ ਆ, ਜਿੰਦ ਜਾਨ ਦੇ ਵਿੱਚ। ਕੀ ਹੈ ਵੀਰੇ ਇਹਦੇ?
ਕੱਟੀ ਆ ਬਾਈ, ਜੈਡ ਬਲੈਕ ਆ ਜਮਾ।
ਫੀਮੇਲ ਆ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਇਹਦਾ ਮੁੱਲ ਕੀ ਕਰਦੇ?
ਹਾਂ
ਜੈ ਜੈ ਜਿਹਾ ਦੱਸੀ ਹੁਣ।
ਬਾਈ, ਆਪਾਂ ਇੱਕ ਪੈਂਤੀ ਨਹੀਂ ਕਰਨਾ, ਆਪਾਂ ਇੱਕ ਤੀਹ ਨਹੀਂ ਕਰਨਾ, ਆਪਾਂ ਸਵਾ ਵੀ ਨਹੀਂ ਕਰਨਾ।
ਠੀਕ ਠੀਕ ਹੈ, ਠੀਕ ਹੈ।
ਸਾਰੀਆਂ ਗੱਲਾਂ ਛੱਡ ਕੇ ਇੱਕ ਲੱਖ ਤੇ ਅਠਾਰਾਂ ਹਜ਼ਾਰ ਰੁਪਏ ਲੈਣਾ ਗਾ ਬਾਈ, ਉਹ ਵੀ ਮੰਦਾ ਕਰਕੇ ਆ, ਠੀਕ ਹੈ ਕਿ ਨਹੀਂ?
ਹੂੰ
ਨਹੀਂ ਝੋਟੀ ਇੱਕ ਪੈਂਤੀ ਦੀ ਵੀ ਸੀ।
ਬਾਕੀ ਦੋਸਤੋ, ਤੁਸੀਂ ਦੇਖ ਸਕਦੇ ਹੋ ਰਹਿ ਹਾਂ,
ਐ ਨਾ ਕਹੇ ਬਾਈ ਵੀ ਖਾਨੀ ਦੁੱਧ ਪਿੱਛੇ ਝੂਠ ਬੋਲੀ ਜਾਂਦਾ। ਉਹ ਬੰਦੇ ਬੈਠੇ ਨੇ, ਉਹਨਾਂ ਨੂੰ ਪੁੱਛ ਲੈ, ਇਹਦੇ ਨਾਲ ਦੀ ਮੈਂਸ ਲੈ ਕੇ ਗਏ ਸੀ ਵੀ ਸੋਲਾਂ ਕਿਲੋ ਦੁੱਧ ਕਿਹਾ ਸੀ, ਉਹਨਾਂ ਨਾਲ ਗੱਲ ਕਰਾਇਆ, ਸੋਲਾਂ ਕਿਲੋ ਦੁੱਧ ਕਹਿ ਕੇ ਦਿੱਤੀ ਸੀ ਬਾਈ ਉਹਨਾਂ ਨੂੰ। ਉਹ ਕਹਿੰਦੇ ਸੀ ਜੇ ਬਾਰਾਂ ਦੇ ਤਾਂ ਡੱਬਾ ਦੇ ਕੇ ਜਾਵਾਂਗੇ। ਹੈਗਾ ਪੁੱਛ ਲਾ ਵੀ ਦਿੱਤਾ ਕਿ ਨਾ।
ਹਾਂਜੀ ਵੀਰੇ, ਅਠਾਈ ਮਾਰਚ ਨੂੰ ਲੈ ਕੇ ਆਏ ਸੀਗੇ ਮੱਝ ਗੱਗੂ ਤੋਂ ਤੇ ਹਾਂ, ਤੇ ਸੋਲਾਂ ਕਿਲੋ ਦਿੱਤਾ ਸਾਡੇ ਕੋਲ, ਇਹਨੇ ਚੌਦਾਂ ਗਿਆ ਸੀਗਾ।
ਠੀਕ ਹੈ ਜੀ, ਠੀਕ ਹੈ ਜੀ,
ਤੇ ਹੁਣ ਗੱਭਣ ਚੈੱਕ ਵੀ ਉਹ ਵੀ ਗਿਆਰਾਂ ਕਿਲੋ ਦੁੱਧ ਹੈਗਾ ਹੁਣ ਵੀ।
ਠੀਕ ਹੈ ਜੀ।
ਇਹਦੇ ਨਾਲ ਦੀ ਮੈਂਸ ਸੀ
ਤਾਂ ਦੋਸਤੋ, ਜਿੰਨਾ ਕਹਾਂਗੇ ਓਨਾ ਖਰਾ ਮਿਲੂਗਾ ਤੁਹਾਨੂੰ।
ਇਹ ਬਾਈ। ਬੰਦੇ ਉਹਦੇ ਮੰਨਦੇ ਨਹੀਂ ਸੀ, ਐਂ ਇੱਕ ਦਿਨ ਦੀ ਸੂਈ ਵੀ ਸੀ, ਕਹਿੰਦੇ ਯਾਰ ਜੇ ਬਾਰਾਂ ਕਿਲੋ ਦਿੱਤਾ ਤੈਨੂੰ ਡੱਬਾ ਦੇ ਕੇ ਜਾਵਾਂਗੇ, ਵੀ ਨਿੱਕੀ ਜੀ ਮੈਂਸ ਆ, ਇੰਨਾ ਦੁੱਧ ਕਿੱਥੋਂ ਦਾ।
ਬਸ ਠੀਕ ਹੈ। ਤਾਂ ਇਹਦਾ ਹਾਂ ਬਸ ਠੀਕ ਹੈ।
ਹਾਂ,
ਤਾਂ ਦੋਸਤੋ ਓਰੀਜਨਲ ਤੀਜਾ ਸੂਆ, ਮੁੱਲ ਕਰਦੇ ਆਪਾਂ ਇਹਦਾ,
ਮੁੱਲ ਬਾਈ ਇੱਕ ਲੱਖ ਅਠਾਰਾਂ ਹਜ਼ਾਰ ਦੀ ਦੇਣੀ ਆ।
ਬਾਕੀ ਆਇਆ ਦਾ ਮਾਨਤਾਨ।
ਊਂ ਮੁੱਲ ਤੂੰ ਭਾਵੇਂ ਇੱਕ ਪੈਂਤੀ ਕਰਾ ਲਾ, ਭਾਵੇਂ ਚਾਲੀ ਕਰਾ ਲਾ, ਭਾਵੇਂ ਪੰਤਾਲੀ ਕਰਾ ਲਾ।
ਠੀਕ ਹੈ, ਠੀਕ ਹੈ। ਇੱਕ ਅਠਾਰਾਂ, ਇੱਕ ਅਠਾਰਾਂ ਦੇ ਵਿੱਚ ਹੁਣ ਮਾਨਤਾਨ ਕਰਨਾ ਪਊ ਤੈਨੂੰ।
ਕੋਈ ਨਾ ਬਾਈ, ਆਏਗਾ ਤਾਂ ਮਾੜਾ ਮੋਟਾ ਬਸ ਖਰਚਾ ਪਾਣੀ ਵਾਲਾ ਹੀ ਆ ਜਮੀ ਬਾਈ, ਇਹ ਚ ਕੁਛ ਨਹੀਂ, ਬਸ ਆਪਾਂ ਆਈ ਆ ਵੀ ਮੰਨ ਤੂੰ ਚਵਾਈ ਦੇਖ ਬਾਈ, ਇਹ ਮੈਂ ਨਹੀਂ ਆਈ ਬਹਿ ਜਾ ਚਾਹੇ ਬਾਈ, ਐ ਨਹੀਂ।
ਵਾਹ ਠੀਕ ਹੈ। ਹਾਂ, ਧਾਰਾਂ ਮਾਰ ਕੇ ਦਿਖਾ ਦੇ ਇੱਕ।
ਇੱਕ ਗੱਲ ਦੀ ਹੋਰ ਗਾਰੰਟੀ ਆ ਬਾਈ ਵੀ ਚਾਹੇ
ਹਾਂਜੀ, ਤਾਂ ਦੋਸਤੋ ਕਾਹੀ ਤਕਲੀਫ ਨਹੀਂ, ਜਿਵੇਂ ਮਰਜ਼ੀ ਤੁਸੀਂ ਦੇਖ ਸਕਦੇ ਹੋ।
ਬੱਚਾ ਛੱਡਿਓ ਨਾ ਛੱਡਿਓ ਬਾਈ, ਚਾਹੇ ਹਾਂ ਆ ਵੇਖ ਲੈ ਬਾਈ, ਕੋਈ ਬੱਚਾ ਨਹੀਂ ਛੱਡਿਆ, ਉਹਦੀ ਧਾਰ ਮੰਗਣ ਲੱਗੀ ਝੋਟੀ।
ਹਾਂ, ਕੋਈ ਭੂਰ ਸਾਰ ਲੈਣੀ, ਸੋਹਣੀ ਚਵਾਈ ਦੇ ਵਿੱਚ ਆ। ਹੂੰ ਸੋਹਣਾ ਬੱਚਾ ਵਗੈਰਾ ਚੜ੍ਹਦੇ ਤੁਸੀਂ ਦੇਖ ਸਕਦੇ ਹੋ।
ਹਾਂ ਹਾਂ।
ਠੀਕ ਹੈ ਵੀਰੇ, ਇੱਕ ਅਠਾਰਾਂ ਵੀਰ ਮੁੱਲ ਕਰ ਦੇਦਾ। ਠੀਕ ਹੈ, ਜਿਹੜੀ ਦੂਜੇ ਨੰਬਰ ਤੇ ਹੈਗੀ ਜੀ।
ਦੂਜੇ ਨੰਬਰ ਤੇ ਬਾਈ ਨਾ ਇਹਦੇ ਥਣ ਤੇ ਯਾਰ ਪ੍ਰਿੰਟ ਲੜ ਗਈ ਸੀ, ਆਹ ਦੇ ਇੱਥੇ ਦੰਦੀ ਵੱਢ ਗਈ ਸੀ।
ਠੀਕ ਹੈ ਜੀ। ਹੂੰ
ਤੇ ਯਾਰ ਇਹ ਹਲੇ ਆਪਾਂ ਦੇਣੀ ਨਹੀਂ ਝੋਟੀ, ਐਵੇਂ ਕੀ ਫਾਇਦਾ ਅਗਲੇ ਦੇ ਘਰੇ ਕੋਈ ਨੁਕਸਾਨ ਹੋ ਜੇ।
ਠੀਕ ਹੈ,
ਠੀਕ ਹੈ, ਦੂਜੇ ਸੂਏ ਝੋਟੀ ਸੀ, ਚੌਦਾਂ ਕਿਲੋ ਦੁੱਧ ਸੀਗਾ ਬਾਈ। ਇਹ ਆਪਣਾ ਹੁਣ ਇਰਾਦਾ ਹੈ ਵੀ ਚੱਲ ਬੱਚਾ ਟਾਈਟ ਹੋ ਜੂ ਜਦ ਨੂੰ ਵੀ ਰਾਮ ਰੂਮ ਆਊਗਾ ਵੀ ਆਪਾਂ ਘਰੇ ਚੋਲਾਂਗੇ।
ਠੀਕ ਹੈ,
ਆਹ ਝੋਟੀ ਬਾਈ ਆਪਣੀ ਘਰ ਦੀ ਆ, ਪਿਛਲੀ ਵਾਰ ਹਰਿਆਣੇ ਚੋਂ ਲਿਆਂਦੀ ਸੀ।
ਠੀਕ ਹੈ, ਠੀਕ ਹੈ,
ਹਾਂ, ਇਹਦਾ ਇੱਕ ਲੱਖ ਨੱਬੇ ਹਜ਼ਾਰ ਰੁਪਏ ਬਾਈ ਆਪਾਂ ਨੂੰ ਦਿੰਦੇ ਸੀ, ਦੋ ਦੰਦ, ਚੌਦਾਂ ਕਿਲੋ ਦੁੱਧ ਸੀ।
ਠੀਕ ਹੈ।
ਹੁਣ ਬਾਈ ਇਹ ਢਾਈ ਮਹੀਨੇ ਦੀ ਗੱਭਣ ਆ। ਜੇ ਕੋਈ ਬਾਈ ਸ਼ੌਕੀਨ ਬੰਦਾ ਹੋਇਆ, ਆਪਾਂ ਨੂੰ ਵਧੀਆ ਪੈਸੇ ਲਾਉਂਦਾ ਹੋਇਆ, ਆਪਾਂ ਆਹ ਘਰੇ ਰੱਖ ਲਾਂਗੇ ਵੀ ਚੱਲ ਕਾਹਨੂੰ ਬਾਈ ਘਾਟਾ ਪਾਉਣਾ ਹਨਾ।
ਤੇ ਉਮਰ? ਠੀਕ ਹੈ, ਠੀਕ ਹੈ ਜੀ।
ਨਾ ਹਲੇ ਇਹ ਵਿਕੇ, ਆਪਣਾ ਵਪਾਰ ਦਾ ਕੰਮ ਆ ਬਾਈ, ਆਪਣੇ ਥਾਂ ਤੇਰੇ ਸਾਹਮਣੇ ਥੋੜਾ ਹੀ ਆ ਤੇ ਵੀ ਆਪਣਾ ਬਾਈ ਕੰਮ ਚੱਲਦਾ ਰਹਿ ਜਾਊਗਾ ਵੀ ਚੱਲ ਆਪਾਂ ਇਹ ਬਾਈ ਹੁਣ ਦੋ ਦੰਦ ਸੂਈ ਸੀ, ਹੁਣ ਚਾਰ ਦੰਦ।
ਹੂੰ ਹਾਂ, ਤਾਂ ਥਾਂ ਦੀ ਤੰਗੀ ਕਰਕੇ। ਠੀਕ ਹੈ ਜੀ। ਉਮਰ ਕਿੰਨੀ ਦੱਸੀ ਇਹਦੀ? ਹੁਣ ਚਾਰ ਦੰਦ ਆ। ਠੀਕ ਹੈ ਜੀ, ਢਾਈ ਮਹੀਨੇ ਦੀ ਗੱਭਣ।
ਹਾਂ, ਦਸ ਕਿਲੋ ਦੁੱਧ ਆ ਬਾਈ, ਢਾਈ ਮਹੀਨੇ ਦੀ ਗੱਭਣ ਆ।
ਠੀਕ ਹੈ,
ਚਾਰੇ ਥਣਾਂ ਦਾ ਬਾਈ ਦੁੱਧ ਇਹਦੇ ਬਰਾਬਰ ਆ, ਗਾੜੀ ਪਿਛਾੜੀ ਦੀ ਬਰਾਬਰ ਆ।
ਠੀਕ ਹੈ। ਆ ਤੁਸੀਂ ਦੇਖ ਸਕਦੇ ਹੋ ਸੋਹਣੇ
ਚੌਦਾਂ ਕਿਲੋ ਬਾਈ ਕੰਡੇ ਦੇ ਤੋਲ ਚੋਂ ਹੈ ਵਾ, ਐ ਨਹੀਂ ਹੈਗਾ ਵੀ ਊਈਂ ਕਹਿਣ ਕਹਾਉਣ ਵਾਲੀ ਗੱਲ।
ਤਾਂ ਚੌਦਾਂ ਕਿਲੋ। ਠੀਕ ਹੈ ਜੀ, ਢਾਈ ਮਹੀਨੇ ਦੀ ਗੱਭਣ ਹੈ, ਚਾਰ ਦੰਦ ਹੈ।
ਹਾਂ, ਜਿੰਨਾ ਪਛਾੜੀ 'ਚ ਦੁੱਧ ਆ ਓਨਾ ਹੀ ਗਾੜੀ 'ਚ ਦੁੱਧ ਆ।
ਠੀਕ ਹੈ ਜੀ, ਇਹਦਾ ਮੁੱਲ ਕੀ ਕਰਦੇ ਹੁਣ?
ਹਾਂ, ਇਹਦਾ ਬਾਈ ਮੁੱਲ ਨਹੀਂ ਕਰਨਾ, ਬਹਿ ਕੇ ਗੱਲ ਕਰਾਂਗੇ ਇਹਦੀ ਝੋਟੀ ਦੀ। ਜੇ ਕੋਈ ਸ਼ੌਕੀਨ ਬੰਦਾ ਹੋਇਆ ਆ ਜੇ ਇੱਥੇ ਆ ਕੇ, ਜੇ ਪਸੰਦ ਹੋਈ ਝੋਟੀ ਚੈੱਕ ਕਰਾ ਕੇ ਬਾਈ ਸੌਦਾ ਕਰਕੇ ਲੈ ਜਾਵੇ।
ਠੀਕ ਹੈ,
ਮੈਂ ਘਰ ਦੀ ਝੋਟੀ ਆ ਆਪਣੀ ਬਾਈ, ਸਾਰੇ ਕਾਹੇ ਦੀ ਗਾਰੰਟੀ ਆ। ਇੱਕ ਦਿਨ ਵੀ ਆਪਾਂ ਡੇਟ ਦੀ ਨਹੀਂ ਗਲਤ ਦੱਸਣੀ, ਆਪਦੇ ਹੱਥੀਂ ਇਹਦੇ ਟੀਕਾ ਭਰਾਇਆ ਵਾ ਬਾਈ।
ਠੀਕ ਹੈ।
ਠੀਕ ਹੈ ਕਿ ਨਹੀਂ? ਸਾਰਾ ਕੁਝ ਦੱਸਾਂਗੇ। ਚੌਦਾਂ ਕਿਲੋ ਦੁੱਧ ਬਾਈ ਜਿਹੜੀ ਡੈਰੀ ਤੇ ਜਾਂਦਾ ਰਿਹਾ ਕੱਲੀ ਦਾ ਵੀ, ਉਹਦੇ ਨਾਲ ਵੀ ਗੱਲ ਕਰਾਂਗੇ।
ਹੂੰ ਤਾਂ ਸਿੰਗੀ ਸੁੰਗੀ ਚੈੱਕ ਕਰੋ, ਐਨ ਇੱਕ ਨੰਬਰ ਤੇ ਦੇਖ ਸਕਦੇ ਹੋ, ਸੋਹਣੇ ਸਿੰਗ ਦੇ ਵਿੱਚ ਆ ਗਈ।
ਸੀਲ ਸਾਊ ਬਥੇਰੀ ਆ ਬਾਈ, ਚਾਹੇ ਬਾਰਾਂ ਵਜੇ ਬੱਚਾ ਛੱਡ ਲਈ, ਐ ਨਹੀਂ ਹੈਗਾ ਵੀ ਤੈਨੂੰ ਬਾਲਟੀ ਮੋੜ ਦੂਗਾ।
ਠੀਕ ਹੈ, ਇੱਕ ਵਾਰ ਮੋਬਾਈਲ ਨੰਬਰ ਆ ਪਿੱਛੇ ਦਾ ਕੱਟਾ ਤੁਸੀਂ ਦੇਖ ਸਕਦੇ ਹੋ।
ਹਾਂ, ਉਹ ਕੱਟਾ ਗਾ ਬਾਈ ਮਗਰ ਇਹਦੇ।
ਠੀਕ ਹੈ ਜੀ, ਇੱਕ ਵਾਰ ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਪੰਤਾਲੀ ਜ਼ੀਰੋ ਪਚਵੰਜਾ ਸਤਾਨਵੇਂ, ਜ਼ੀਰੋ ਪਚਵੰਜਾ ਸਤਾਨਵੇਂ।
ਅਠਾਨਵੇਂ ਇੱਕ ਪੰਤਾਲੀ। ਠੀਕ ਹੈ ਜੀ।
ਤੋਰ ਕੇ ਦਿਖਾ ਦਿੰਦੇ ਝੋਟੀ ਨੂੰ।
ਹਾਂ, ਤੋਰ ਕੇ ਦਿਖਾ ਦਿਓ। ਦੋਸਤੋ ਦੇਖ ਸਕਦੇ ਹੋ, ਸਕੀਨ ਝੋਟੀ ਫੋਰ ਸੇਲ ਆ, ਰਾਜੀ ਸਮੀ ਪੜੀ ਹੋਈ ਹੈ, ਜਿੰਦ ਜਾਨ ਦੇ ਵਿੱਚ ਆ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਚੌਦਾਂ ਕਿਲੋ ਚੋਇਆ ਪਿਛਲੀ ਵਾਰ।
ਇਹ ਤਾਂ ਬਸ ਬਾਈ ਜਿਹਨੇ ਇੱਕ ਰੱਖਣੀ ਹੈ ਗਾਂ ਨੂੰ ਵੀਹ ਕਿਲੋ ਦੀ ਗਾਰੰਟੀ ਹੈ ਬਾਈ। ਦੋ ਲੱਖ ਰੁਪਏ ਦੀ ਮੁੜਮੀ ਵਾਲਾ ਵੀਡੀਓ ਸੇਵ ਕਰ ਲੇ, ਦੋ ਲੱਖ ਰੁਪਏ ਦੇ ਦੇਵੇ, ਜਿਹਨੇ ਦਸ ਦਿਨ ਰਹਿੰਦੇ ਹੋਏ ਝੋਟੀ ਮੇਰੇ ਘਰੇ ਛੱਡ ਜਾਵੇ।
ਠੀਕ ਹੈ। ਲਓ ਜੀ ਦੋਸਤੋ, ਇਹ ਤੋਂ ਵੱਧ ਹੋਰ ਕੋਈ ਜ਼ਿੰਮੇਵਾਰੀ ਮੇਰੇ ਹਿਸਾਬ ਨਾਲ ਤਾਂ ਨਹੀਂ ਕੋਈ ਚਾਹੀਦੀ। ਤਾਂ ਸੋਹਣੀ ਸੁਨੱਖੀ ਹੈਗੀ ਆ, ਜਿੰਦ ਜਾਨ ਦੇ ਵਿੱਚ ਆ।
ਜਾਣ ਪਛਾਣ ਵਾਲਾ ਬੰਦਾ ਬਾਈ ਲੈ ਗਿਆ, ਬੇਸ਼ੱਕ ਦੋ ਲੱਖ ਰੁਪਏ ਦੀ ਮੁੜਮੀ ਕਰ ਲਈ ਯਾਰ, ਦਸ ਦਿਨ ਪਹਿਲਾਂ।
ਠੀਕ ਹੈ। ਲਓ ਜੀ, ਬਾਈ ਨੇ ਗਾਰੰਟੀ ਵੀ ਦਿੱਤੀ। ਹੁਣ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।